ਪਿੰਡ ਬਹਾਦਰਪੁਰ ਨੌਜਵਾਨ ਸਭਾ ਤੇ ਐਨ ਆਰ I ਦੇ ਸੰਯੋਗ ਨਾਲ ਪਿੰਡ ਗੜਪਧਾਣਾ ਦੇ ਬੱਸ ਅੱਡੇ ਤੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਇਸ ਵਾਰ ਸਭ ਤੋਂ ਵੱਧ ਅੱਗਾਂ ਲਗਾਈਆਂ ਗਈਆਂ ਸਨ, ਜਿਸ ਨਾਲ ਹਜ਼ਾਰਾਂ ਦਰਖਤ ਸੜ ਕੇ ਸੁਆਹ ਹੋ ਗਏ ਹਨ। ਇਸ ਨੂੰ ਦੇਖਦੇ ਹੋਏ ਇਸ ਨੌਜਵਾਨ ਸਭਾ ਤੇ ਐਨ ਆਰ I ਪਿੰਡ ਬਹਾਦਰਪੁਰ ਵਾਲਿਆਂ ਵੱਲੋਂ ਬੂਟੇ ਵੀ ਵੰਡੇ ਗਏ ਤੇ ਕਿਹਾ ਗਿਆ ਕਿ ਵਾਤਾਵਰਨ ਨੂੰ ਬਚਾਉਣਾ ਸਭ ਤੋਂ ਵੱਡਾ ਸਾਡਾ ਫਰਜ਼ ਹੈ ਤੇ ਸਭ ਤੋਂ ਪਹਿਲਾਂ ਹੀ ਸਾਡਾ ਇਹੀ ਕੰਮ ਹੈ। ਹਰ ਪਰਿਵਾਰ ਘੱਟੋ ਘੱਟ ਇੱਕ ਬੂਟਾ ਲਗਾ ਕੇ ਉਸ ਦੀ ਦੇਖ ਰੇਖ ਕਰੇ, ਨਹੀਂ ਤੇ ਆਉਣ ਵਾਲੇ ਸਮੇਂ ਵਿੱਚ ਜਿੱਥੇ ਵਾਤਾਵਰਨ ਖਰਾਬ ਹੋ ਜਾਵੇਗਾ, ਸਾਨੂੰ ਸਾਹ ਲੈਣਾ ਵੀ ਔਖਾ ਹੋ ਜਾਵੇਗਾ, ਉੱਥੇ ਹੀ ਸਾਨੂੰ ਪਾਣੀ ਦੀ ਵੀ ਬਚਤ ਕਰਨੀ ਚਾਹੀਦੀ ਹੈ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਚੀਫ ਐਡੀਟਰ ਕੈਂਥ ਗਰਚਾ ਦੀ ਰਿਪੋਰਟ। ਵੀਡੀਓ ਨੂੰ ਦੇਖਦੇ ਸਾਰ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ।
ਇਹੀ ਆ ਜੀ ਵੀ ਵਾਤਾਵਰਨ ਨੂੰ ਸਹੀ ਰੱਖਿਆ ਜਾਵੇ। ਗਰਮੀ ਬਹੁਤ ਆ ਜੀ। ਆਪਣੇ ਏਸੀ ਲਵਾ ਜਿਹੜੇ ਆਪਾਂ ਏਸੀ ਲਵਾ ਕੇ ਕਮਰੇ ਠੰਡੇ ਕਰਦੇ ਆ, ਇਹਦੇ ਨਾਲੋਂ ਬੂਟਾ ਲਗਾ ਕੇ ਧਰਤੀ ਠੰਡੀ ਕੀਤੀ ਜਾਵੇ ਤਾਂ ਸਾਰਿਆਂ ਨਾਲ ਬਿਹਤਰ ਆ ਜੀ ਮੌਸਮ ਨੂੰ।
ਇਹ ਉਦਮ ਜਿਹੜਾ ਇਹ ਕਿਹਨਾਂ ਵੱਲੋਂ ਕੀਤਾ ਗਿਆ?
ਫੜੋ ਫੜੋ ਗਲਾਸ। ਪਿੰਡ ਬਹਾਦਰਪੁਰ ਨੌਜਵਾਨ ਸਭਾ ਵਿੱਚ ਐਨ ਆਰ I ਵੀਰ ਸਾਰਿਆਂ ਦੇ ਸੰਯੋਗ ਨਾਲ ਕੀਤਾ ਜਾ ਰਿਹਾ ਜੀ। ਨੌਜਵਾਨ ਸਭਾ ਵੱਲੋਂ, ਹਾਂਜੀ, ਨੌਜਵਾਨ ਸਭਾ ਵੱਲੋਂ ਤੁਹਾਡਾ ਹੀ ਬਹੁਤ।
ਮੈਂ ਦੇਖੀ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਆ ਭਾਜੀ?
ਤੇ ਜਿਹੜਾ ਟੈਂਪਰੇਚਰ ਆਪਣਾ ਦਿਨੋਂ ਦਿਨ ਵੱਧ ਜਾ ਵੱਧਦਾ ਜਾ ਰਿਹਾ ਹੈ, ਠੀਕ ਹੈ ਜੀ। ਪੰਤਾਲੀ ਡਿਗਰੀ ਤੇ ਟੈਂਪਰੇਚਰ ਪਹੁੰਚ ਗਿਆ ਸਾਡਾ, ਪੰਤਾਲੀ ਤੋਂ ਛਿਆਲੀ ਡਿਗਰੀ ਤੇ। ਤੇ ਸਾ- ਅ ਮੈਂ ਸਾਰਿਆਂ ਨੂੰ ਇਹੀ ਗੱਲ ਕਰਦਾ, ਪਾਣੀ ਦੀਆਂ ਛਬੀਲਾਂ ਲਾਉਣ ਨਾਲੋਂ ਬੂਟੇ ਵੱਧ ਲਾਓ, ਠੀਕ ਆ, ਜਿਹੜੀਆਂ ਬ- ਵਾਤਾਵਰਨ ਸਾਡਾ ਬਚ ਸਕੇ, ਗਰਮੀ ਤੋਂ ਸਾਨੂੰ ਰਾਹਤ ਮਿਲੇ।
ਇਹ ਜਿਹੜੇ ਬੂਟੇ ਸਾੜ ਰਹੇ ਹੈਗੇ ਆ,
ਏਸੀ ਇੱਕ ਏਸੀ ਦਾ ਕੰਮ ਕਰਦਾ ਵਾ।
ਨਹੀਂ, ਜਿਹੜੇ ਬੂਟੇ ਸਾੜ ਰਹੇ ਹੈਗੇ ਉਹਨਾਂ ਨੂੰ ਕੀ ਸੁਨੇਹਾ ਦਵੋਗੇ? ਅੱਗਾ ਲਾ ਰਹੇ ਆ।
ਬੂਟਾ- ਬੂਟਿਆਂ ਨੂੰ ਅੱਗਾ ਲਾ ਰਹੇ, ਉਹਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ ਕਿ ਵਾਤਾਵਰਨ ਨੂੰ ਬਚਾ ਲਓ, ਪਾਣੀ ਨੂੰ ਬਚਾ ਲਓ, ਨਹੀਂ ਤਾਂ ਬਾਅਦ ਚ ਤਰਸੂਗੇ।
ਇਹ ਬੂਟੇ ਤਾਂ ਤੁਸੀਂ ਦੇ ਦਿੰਦੇ ਹੋ, ਉਹਨਾਂ ਨੂੰ ਕੀ ਸੁਨੇਹਾ ਕਿ ਇਹਨਾਂ ਨੂੰ ਪਾਣੀ ਵੀ ਪਾਇਆ ਜਾਵੇ ਕਿ ਨਾ?
ਇਹਨਾਂ ਦੀ ਪੂਰੀ ਦੇਖਭਾਲ ਕੀਤੀ ਜਾਵੇ, ਇਹਦੀ ਪੂਰੀ ਦੇਖਭਾਲ ਕੀਤੀ ਜਾਵੇ ਬੂਟੇ ਦੀ, ਤਾਂ ਕਿ ਇੱਕ ਬੂਟਾ ਅਸੀਂ ਹਰ ਪਰਿਵਾਰ ਨੂੰ ਇੱਕ ਬੂਟਾ ਦੇ ਰਹੇ, ਕੋਈ ਇੱਕ ਦੀ ਇੱਕ ਬੂਟੇ ਦੀ ਬਸ ਦੇਖ ਰੇਖ ਕਰ ਲਵੇ, ਇੰਨਾ ਹੀ ਬਹੁਤ ਆ।
ਕਿਹਨਾਂ ਵੱਲੋਂ ਲਗਾਈ ਜਾ ਰਹੀ ਆ?
ਇਹ ਇਹ ਪਿੰਡ ਦੀ ਨੌ ਬਹਾ ਪਿੰਡ ਬਹਾਦਰਪੁਰ ਤੇ ਬਹਾਦਰਪੁਰ ਵੱਲੋਂ ਹੈ, ਪਿੰਡ ਬਹਾਦਰਪੁਰ ਵੱਲੋਂ ਐਨ ਆਰ I ਤੇ ਨੌਜਵਾਨ
ਇੱਕ ਮਿੰਟ।
ਸਾਰੇ ਮੁੰਡੇ ਦੇ ਸਹਿਯੋਗ ਨਾਲ ਕੀਤਾ ਗਿਆ ਇਹ ਜੀ ਆਪਣਾ।
ਇੱਕ ਮਿੰਟ। ਇਹ ਭਾਜੀ, ਇਹ ਇਹ ਕਿਹਨਾਂ ਵੱਲੋਂ ਉਪਰਾਲਾ ਕੀਤਾ ਗਿਆ ਜਿਹੜਾ ਅ, ਛਬੀਲ ਐਂਡ ਬੂਟੇ?
ਇਹ ਨੌਜਵਾਨਾਂ ਵੱਲੋਂ ਆਈ ਜਿਹੜੇ ਮੁੰਡੇ ਇੱਥੇ, ਇਹਨਾਂ ਕੋਲੋਂ ਇਹਨਾਂ ਵੱਲੋਂ ਨੌ ਉਪਰਾਲਾ
ਨੌਜਵਾਨ ਸਭਾ ਜੀ ਪਿੰਡ।
ਕਿਹੜੇ ਪਿੰਡ ਦੇ ਆ? ਕਿਹੜੇ ਪਿੰਡ ਦੇ ਆ?
ਕੀਤਾ ਗਿਆ ਹੈ। ਪਿੰਡ ਬਹਾਦਰਪੁਰ ਤੋਂ ਜੀ।
ਓਕੇ।
ਪੇਟ, ਪਿਸ਼ਾਬ, ਚਮੜੀ, ਲੀਵਰ, ਔਰਤ ਮਰਦ ਰੋਗਾਂ ਦੇ ਮਾਹਰ। ਸ਼ੂਗਰ ਰੋਗ ਤੋਂ ਪੱਕਾ ਛੁਟਕਾਰਾ। ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ।